ਸਿਕੰਦਰ ਸਿੰਘ ਮਲੂਕਾ ਖੁਦ ਫੋਨ ਕਹਿ ਕਰ ਕਰਕੇ ਕਟਵਾਉਂਦਾ ਰਿਹਾ ਜੀ ਮੈਨੂੰ। ਸਿਕੰਦਰ ਸਿੰਘ ਮਲੂਕਾ ਖੁਦ ਫੋਨ ਕਹਿ ਕਰ ਕਰਕੇ ਕਟਵਾਉਂਦਾ ਰਿਹਾ ਜੀ ਮੈਨੂੰ।
ਸਾਡੇ ਤਾਂ ਚੱਡੇ ਪਾੜ ਤੇ, ਸਾਡੇ ਤਾਂ ਚੱਡੇ ਪਾੜ ਤੇ। ਮੇਰੇ ਤਾਂ ਸਿੰਘਣੀ ਹਜੇ ਮੈਂ ਹਸਪਤਾਲ 'ਚ ਹੁਣ ਦਵਾਈ ਦਵਾ ਕੇ ਆਇਆ, ਉਹ ਕਹਿੰਦਾ ਇਹਨਾਂ ਨੂੰ ਪੁੱਛਿਆ ਕੁਛ ਨਹੀਂ ਗਾ।
ਜਾਂ ਬਾਹਲਾ ਇਹ ਤਿੰਨ ਤਿੰਨ ਕੇਸ ਸੀਗੇ, ਗੁਰੂ ਸਰ ਜਲਾਲ ਵਾਲਾ, ਮੱਲਕੇ ਵਾਲਾ ਤੇ ਬਰਗਾੜੀ ਵਾਲਾ। ਮੇਨ ਕੇਸਾਂ ਦੇ ਵਿੱਚ ਕਹਿੰਦੇ ਤਿੰਨਾਂ ਦੇ ਵਿੱਚੋਂ ਜਿਹੜਾ ਲੋਟ ਆ ਗਿਆ ਤੁਹਾਡੇ ਤੇ ਪਾ ਦੇਣਾ।
ਜਲੰਧਰ 'ਚ ਸੁਖਪਾਲ ਖਹਿਰਾ ਨੇ ਗ੍ਰੰਥੀ ਸਿੰਘਾਂ ਨੂੰ ਨਾਲ ਲੈ ਕੇ ਜੋਰਾ ਸਿੰਘ ਖਿਲਾਫ ਪ੍ਰੈਸ ਕਾਨਫਰੰਸ ਕੀਤੀ। ਜਸਟਿਸ ਜੋਰਾ ਸਿੰਘ ਤੇ ਖਹਿਰਾ ਨੇ ਕਈ ਆਰੋਪ ਲਾਏ। ਗ੍ਰੰਥੀ ਸਿੰਘਾਂ ਨੇ ਵੀ ਮੀਡੀਆ ਸਾਹਮਣੇ ਦੱਸਿਆ ਕਿ ਕਿਵੇਂ ਉਹਨਾਂ ਨਾਲ ਕੁੱਟਮਾਰ ਹੋਈ। ਸਿੰਘਾਂ ਨੇ ਕਈ ਰੋਂਗਟੇ ਖੜੇ ਕਰਨ ਵਾਲੇ ਖੁਲਾਸੇ ਵੀ ਕੀਤੇ।
ਜੋ ਵਾਰਤਾ ਹੋਈ ਸੀ, ਇਹਨਾਂ ਨੇ ਜੋ ਵੀ ਕਾਂਡ ਹੋਇਆ 1 ਜੂਨ 2015 ਤੋਂ, ਉਸ ਦੇ ਵਿੱਚ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਹੀ ਨਜਾਇਜ਼ ਤਰੀਕੇ ਨਾਲ ਇਹਨਾਂ ਨੇ ਤੰਗ ਕੀਤਾ। ਮੇਰੇ ਪਿਤਾ ਜੀ ਆ, ਮੇਰੇ ਮਾਤਾ ਜੀ ਆ, ਦੋ ਸਿਸਟਰ ਆ ਜੀ, ਇੱਕ ਬ੍ਰਦਰ ਆ। ਹਾਂਜੀ, ਸਾਨੂੰ ਥਰਡ ਡਿਗਰੀ ਟਾਰਚਰ ਕੀਤਾ ਜੀ ਇਹਨਾਂ ਨੇ, ਚੱਡੇ ਵਗੈਰਾ ਪਾੜੇ ਆ ਜੀ, ਕਰੰਟ ਵੀ ਲਾਇਆ, ਪਾਣੀ ਵਗੈਰਾ ਵੀ ਲਾਇਆ ਜੀ, ਔਰ ਪ੍ਰਾਈਵੇਟ ਥਾਵਾਂ ਤੇ ਲਿਜਾ ਲਿਜਾ ਕੇ ਕੁੱਟਿਆ ਜੀ ਇਹਨਾਂ ਨੇ, ਬਕਾਇਦਾ ਸੀਆਈ ਸਟਾਫ ਤੋਂ ਬਿਨਾਂ ਵੀ ਜੀ। ਤੇ ਬਾਕੀ ਸਾਡਾ ਘਰ ਦੀ ਹਾਲਤ ਵੀ ਇਹੋ ਜਿਹੀ ਕਰਤੀ ਜੀ ਇਹਨਾਂ ਨੇ ਕਿ ਵੀ ਯਾਨੀ ਕਿ ਸਾਰਾ ਢਹਿ ਗਿਆ ਸੀਗਾ ਜੀ, ਅਸੀਂ ਘਰੇ ਵੜਨ ਜੋਗੇ ਵੀ ਨਹੀਂ ਸੀਗੇ।
ਘਰ ਤੁਹਾਡਾ ਉਹਨਾਂ ਨੇ ਗਿਰਾਇਆ?
ਹਾਂਜੀ।
3 ਸਾਲ ਜੀ ਇਹਦਾ ਸਾਨੂੰ ਮਿੱਟੀ ਨਹੀਂ ਲੱਗੀ, ਸੱਤਾ ਹਜੇ ਵੀ ਡਿੱਗੀਆਂ ਪਈਆਂ ਸਾਡੀਆਂ ਜੀ। 3 ਸਾਲ ਸਾਡਾ ਆਹ ਬੁਰਾ ਹਾਲ ਕਰਤਾ ਇਹਨਾਂ ਲੋਕਾਂ ਨੇ। ਹਾਲਾਂਕਿ ਜਦੋਂ ਮੈਨੂੰ ਜੋਰਾ ਸਿੰਘ ਨੇ ਚੰਡੀਗੜ੍ਹ ਛੱਡਿਆ ਜੀ, ਇਹਨਾਂ ਦੇ ਅੱਗੇ ਠੱਗੀ ਮਾਰੀ ਗਈ ਆ ਮੇਰੇ ਨਾਲ। ਕਹਿੰਦਾ ਜਿਹੜਾ ਐਫੀਡੈਂਟ 100 ਰੁਪਏ 'ਚ ਬਣਦਾ, ਉਹ ਕਚਹਿਰੀਆਂ ਦੇ ਵਿੱਚ ਮੈਥੋਂ ਜਣੀ ਦਾ ਉਹਦਾ 1400 ਰੁਪਈਆ ਮੰਗਿਆ ਗਿਆ, ਕਿ ਹਾਲਾਂਕਿ ਮੈਂ ਕਿਤੇ ਕਚਹਿਰੀ ਵਿੱਚ ਨਹੀਂ ਗਿਆ ਸੀਗਾ। ਮੈਂ ਉੱਥੇ ਮਿਹਨਤ ਕੀਤੀ, ਮੈਂ ਕਿਹਾ ਮੈਂ ਤਾਂ ਪੈਸੇ ਇੰਨੇ ਕੁ ਲੈ ਕੇ ਆਇਆ, 700 ਰੁਪਈਆ ਮੈਂ ਐਫੀਡੈਂਟ ਦਾ ਦੇ ਕੇ ਆਇਆ, ਜਿਹਦਾ ਕਿ ਮੈਨੂੰ ਬਾਅਦ 'ਚ ਪਤਾ ਲੱਗਿਆ। ਹਾਲਾਂਕਿ ਇਹਨਾਂ ਨੂੰ ਵੀ ਮੈਂ ਦੱਸਿਆ ਜੀ ਮੈਥੋਂ 700 ਰੁਪਈਆ ਲੈ ਕੇ ਗਿਆ, ਇਹ ਹੈਰਾਨ ਵੀ ਹੋਏ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਥੇ ਵੀ ਜਣੀ ਦਾ।
ਇਹ ਤੁਹਾਡੇ ਤੋਂ ਕੀ ਬੁਲਵਾਉਣਾ ਚਾਹੁੰਦੇ ਸੀ?
ਇਹ ਸਾਨੂੰ ਮੈਨੂੰ ਤਾਂ ਸਾਰੇ ਸਰ ਦੋ ਸਵਾਲ ਹੀ ਪੁੱਛੇ ਆ ਜੀ ਵੀ ਤੁਹਾਨੂੰ ਕੋਈ ਰਾਜਨੀਤਿਕ ਪਾਰਟੀ ਤੇ ਸ਼ੱਕ ਹੋਵੇ, ਇਹੀ ਸਵਾਲ ਪੁੱਛੇ ਆ, ਵਰਨਾ ਸਾਨੂੰ 8-9 ਘੰਟੇ ਬਹਾ ਕੇ ਉੱਥੋਂ ਮੋੜਤਾ ਜੀ।
ਜ਼ਿਆਦਾ ਤਾਂ ਇਹੀ ਕਹਿਣਾ ਚਾਹੁੰਦੇ ਸੀਗੇ ਜੀ ਵੀ ਜਾਂ ਤਾਂ ਕਿਸੇ ਦਾ ਨਾਮ ਲਓ ਜਾਂ ਤੁਸੀਂ ਮੰਨ ਜਾਓ ਜਾਂ ਬਾਹਲਾ ਇਹ ਤਿੰਨ ਤਿੰਨ ਕੇਸ ਸੀਗੇ, ਗੁਰੂ ਸਰ ਜਲਾਲ ਵਾਲਾ, ਮੱਲਕੇ ਵਾਲਾ ਤੇ ਬਰਗਾੜੀ ਵਾਲਾ।
ਜੋਰਾ ਸਿੰਘ ਨੇ ਆਹੀ ਸਵਾਲ ਪੁੱਛੇ ਸਾਨੂੰ, ਜਾਂ ਨਾਮ ਲਓ। ਹਾਂਜੀ।
ਮੇਨ ਕੇਸਾਂ ਦੇ ਵਿੱਚ ਕਹਿੰਦੇ ਤਿੰਨਾਂ ਦੇ ਵਿੱਚੋਂ ਜਿਹੜਾ ਲੋਟ ਆ ਗਿਆ ਤੁਹਾਡੇ ਤੇ ਪਾ ਦੇਣਾ। ਇਹ ਹਦਾਇਤਾਂ ਸੀਗੀਆਂ ਜੀ ਉੱਪਰੋਂ। ਖੁਦ ਸਿਕੰਦਰ ਸਿੰਘ ਮਲੂਕਾ ਖੁਦ ਫੋਨ ਕਹਿ ਕਰ ਕਰਕੇ ਕਟਵਾਉਂਦਾ ਰਿਹਾ ਜੀ ਮੈਨੂੰ।
ਨਹੀਂ ਕਿਤੇ ਤੁਹਾਡੇ ਤੇ।
ਆਹ ਨੋਟ ਕਰੋ ਜ਼ਰਾ ਪੁਆਇੰਟ। ਮਤਲਬ ਅਕਾਲੀ ਦਲ ਦੇ ਮਿਨਿਸਟਰਸ ਪਰਸਨਲੀ ਇਹਨਾਂ ਨੂੰ
ਸਿਕੰਦਰ ਸਿੰਘ ਮਲੂਕਾ ਜੀ ਖੁਦ ਫੋਨ ਕਰਕੇ ਕਟਵਾਉਂਦਾ ਰਿਹਾ ਮੈਨੂੰ ਜੀ।
ਨਹੀਂ ਜੀ, ਕੋਈ ਨਹੀਂ ਸੀਗਾ ਜੀ। ਇਹ ਨਾ ਜੀ ਸਾਡੇ ਕੋਈ ਗੁਰਚੇਤ ਸਿੰਘ ਢਿੱਲੋਂ ਆ ਜੀ, ਉਹ ਇਹਨੂੰ ਪਿੰਡ ਦਾ ਸੁਖਵੀਰ ਬਾਦਲ ਕਹਿੰਦੇ ਆ ਜੀ।
ਉਹ ਉਹਨੂੰ ਕਹਿੰਦਾ ਹੋਣਾ ਮਿਨਿਸਟਰ ਨੂੰ ਕਿ ਇੱਕ ਵਾਰ ਫਿਰ ਟੌਰਚਰ ਕਰਾਓ ਐਕਸਟਰਾ।
ਗੁਰਚੇਤ ਸਿੰਘ ਢਿੱਲੋਂ ਬਰਗਾੜੀ ਦੇ ਜੀ।
ਬਰਗਾੜੀ ਪਿੰਡ ਦਾ ਵਾ।
ਸਰਪੰਚੀ ਜੋ ਹੈਗੇ ਆ ਜਾਂ ਪ੍ਰਧਾਨ ਨੇ?
ਹਾਂ, ਚੇਅਰਮੈਨ ਜੀ, ਹੁਣ ਮਾਰਕਫੈੱਡ ਦੇ ਪ੍ਰਧਾਨ ਸੀ ਸ਼ਾਇਦ ਪਹਿਲਾਂ ਜੀ।
ਇੱਕ ਨਾਲੇ
ਸਰਪੰਚ ਵੀ ਰਿਹਾ ਜੀ।
ਸਰਪੰਚ ਵੀ ਰਹੇ।
ਗੁਰਮੁਖ।
ਨਾਮ ਲਵੋ ਤੁਸੀਂ।
ਹਾਂਜੀ, ਨਾਮ ਉਹ ਕਹਿੰਦੇ ਸੀ ਜਾਂ ਸਿੱਖਾਂ ਦੇ ਵਿੱਚੋਂ ਲਓ ਜਾਂ ਰੁਪਿੰਦਰ ਦਾ ਲਓ ਜਾਂ ਜਸਵਿੰਦਰ ਦਾ ਲਓ। ਅਸੀਂ ਉਹਨਾਂ ਨੂੰ ਦੇਖੋ, ਅਸੀਂ ਉਹਨਾਂ ਦਾ ਨਾਮ ਨਹੀਂ ਲੈ ਸਕਦੇ, ਚਾਹੇ ਪੁਲਿਸ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕਰੇ, ਜਿਹੜਾ ਦੋਸ਼ੀ ਹੈ ਫੜ ਕੇ। ਅਸੀਂ ਵੀ ਇਹੀ ਕਹਿੰਦੇ ਸੀਗੇ ਵੀ ਸਾਨੂੰ ਫੜੋ, ਜੇ ਸਾਡੇ ਵਿੱਚ ਕੋਈ ਨਿਕਲਦਾ ਤਾਂ ਸਾਡੇ ਤੇ ਪਾ ਦਿਓ, ਪਰ ਨਜਾਇਜ਼ ਜੋ ਕਰ ਰਹੇ ਸੀ, ਇੱਕ ਧੱਕੇ ਨਾਲ ਮਨਵਾਉਂਦੇ ਸੀਗੇ ਵੀ ਤੁਸੀਂ ਇਹ ਮੰਨੋ।
ਕਿ ਰੁਪਿੰਦਰ ਹੁਣੀ ਇਹਦੇ ਵਿੱਚ ਇਨਵੋਲਵਡ ਹੈ?
ਹਾਂ, ਉਹ ਕਹਿੰਦੇ ਸੀ ਵੀ ਇਹਨਾਂ ਦਾ ਨਾਂ ਲਓ, ਪਰ ਅਸੀਂ ਕਿਸੇ ਦਾ ਨਾਮ ਜਾਂ ਪੰਥਪ੍ਰੀਤ ਦਾ ਲੈ ਜਾਂ ਕਿਸੇ ਦਾ ਵੀ ਲੈ ਲਓ, ਪਰ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਗੇ।
ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀ ਜੀ, ਜਦੋਂ ਪਤਾ ਹੀ ਨਹੀਂ ਸਾਨੂੰ ਅਸੀਂ ਨਾਂ ਕਿਹਦਾ ਲਈਏ।
ਪਰ ਮੇਨ ਤਾਂ ਤੁਹਾਨੂੰ ਉਹਦਾ ਜਿਹੜਾ ਦੁਕਾਨਦਾਰ ਦਾ ਕਤਲ ਹੋਇਆ, ਉਹਦੇ ਬਾਰੇ ਕਹਿ ਰਹੇ ਸੀ ਨਾ?
ਹਾਂਜੀ, ਮੇਨ ਬੇਅਦਬੀ ਕਰਕੇ ਵੀ ਸੀ, ਬੇਅਦਬੀ ਕਰਕੇ ਵੀ ਸਾਨੂੰ ਕਹਿੰਦੇ ਸੀਗੇ ਵੀ ਕਤਲ ਵੀ ਤੁਸੀਂ ਕਰਾਇਆ ਹੈ, ਇਹ ਕਤਲ 'ਚ ਵੀ ਤੁਹਾਡਾ ਹੱਥ ਹੈ, ਕਿਉਂਕਿ ਗੁਰਦੇਵ ਸਿੰਘ ਦੀ ਜਿਹੜੇ ਘਰ ਵਾਲੀ ਸੀਗੀ, ਉਹਨੇ ਅਰਜੀ ਅਦਾਲਤ ਦਿੱਤੀ ਸੀ ਮੇਰੇ ਨਾਰਕੋ ਟੈਸਟ ਦੀ।
ਬੇਅਦਬੀ ਕਰਕੇ, ਇਹ ਗੁਰਦੁਆਰਾ ਸਾਹਿਬ ਦੇ।
ਮੈਂ ਗਾਂਧੀ ਨਗਰ ਦੋ ਵਾਰੀ ਮੈਨੂੰ ਲੈ ਕੇ ਗਿਆ, ਮੈਨੂੰ ਹਾਲਾਂਕਿ ਸ਼ੂਗਰ ਦਾ ਮਰੀਜ਼ ਆ ਮੈਂ, ਉਹ ਮੇਰਾ ਟੈਸਟ ਨਹੀਂ ਹੋਇਆਗਾ। ਹਾਂਜੀ, ਵੈਸੇ ਅਸੀਂ ਜਿਹੜੀ ਜਾਂਚ ਕਮੇਟੀਆਂ ਬਣੀਆਂ, ਭਾਵੇਂ ਉਹ ਸੀਬੀਆਈ ਸੀ, ਸੀਬੀਆਈ ਤੇ ਵੀ ਕਹਿਣ ਤੇ ਅਸੀਂ ਟੈਸਟ ਕਰਾ ਕੇ ਆਏ ਹਾਂ ਜੀ ਦਿੱਲੀ, ਤੇ ਅਸੀਂ ਸਾਰਾ ਉਹਨਾਂ ਦਾ ਜਾਣੀ ਦਾ ਪੂਰਾ ਸਾਥ ਦਿੱਤਾ। ਅਸੀਂ ਕਿਹਾ ਵੀ ਜਿੱਥੇ ਸਾਨੂੰ ਕਹੋਗੇ ਅਸੀਂ ਉੱਥੇ ਜਾਵਾਂਗੇ, ਪਰ ਅਸੀਂ ਜੇ ਕਿਸੇ ਦਾ ਨਾਂ ਨਹੀਂ ਲੈਣਾ ਐਵੇਂ ਸਾਨੂੰ ਅਸੀਂ ਜਦੋਂ ਕੋਈ ਸੁਣੇ ਨਹੀਂ।
ਰਣਜੀਤ ਸਿੰਘ ਕਮਿਸ਼ਨ ਦੇ ਵਿੱਚ ਵੀ ਤੁਸੀਂ ਪੇਸ਼ ਹੋਏ ਹੋ?
ਹਾਂਜੀ।
ਉੱਥੇ ਤੁਸੀਂ ਕੀ ਕਿਹਾ?
ਉੱਥੇ ਵੀ ਅਸੀਂ ਉਹਨਾਂ ਨੂੰ ਦੱਸਿਆ ਜੀ, ਬਸ ਆਹ ਵੀ ਆਹ ਘਟਨਾ ਹੋਈ ਹੈ, ਸਾਰਾ ਕੁਝ ਦੱਸਿਆ।
ਗੁਰਦੁਆਰੇ ਦੇ ਗ੍ਰੰਥੀ ਸੀ ਤੁਸੀਂ, ਕੀ ਮੰਨਦੇ ਹੋ ਅਸਲ 'ਚ ਸਾਰੀ ਘਟਨਾ ਕੀਤੀ ਕਿਹਨੇ, ਤੁਹਾਨੂੰ ਕੁਝ ਪਤਾ ਉਹਦੇ ਬਾਰੇ?
ਅਸਲ ਵਿੱਚ ਹੁਣ ਲੱਗਦਾ ਹੈ ਜੀ ਵੀ ਜਾਣੀ ਦਾ ਸਾਰਾ ਡੇਰਾ ਪ੍ਰੇਮੀਆਂ ਦੇ ਕੀਤਾ ਹੋਇਆ ਹੈ, ਜਿਹੜਾ ਹੁਣ ਖੁਲਾਸੇ ਹੋਏ ਨੇ।
ਉਹਨਾਂ
ਤੁਹਾਨੂੰ ਵੀ ਨਹੀਂ ਸਮਝ ਆਈ?
ਨਹੀਂ, ਉਦੋਂ ਮੈਨੂੰ ਵੀ ਸਮਝ ਨਹੀਂ ਆਈ ਜੀ।
ਉਹਨਾਂ ਨੇ ਖੁਦ ਨਿਸ਼ਾਨਦੇਹੀ ਵੀ ਕਰਵਾਤੀ ਜੀ ਆ ਕੇ।
ਸਾਡੇ ਪਿੰਡ ਦੇ ਵਿੱਚ ਬੁਰਜਵਾਰ ਸਿੰਘ ਵਾਲਾ ਜਦੋਂ ਉਹ ਪੁਲਿਸ ਲੈ ਕੇ ਆਈ ਉਹਨਾਂ ਬੰਦਿਆਂ ਨੂੰ।
ਤੁਹਾਡੇ ਪਿੰਡ 'ਚ ਪਤਾ ਸੀ ਕਿ ਬਲਦੇਵ ਸਿੰਘ ਤੁਹਾਨੂੰ ਲਗਾਤਾਰ ਚੈਲੰਜਵਾਈ ਕਰਦਾ ਸੀ?
ਹਾਂਜੀ।
ਗੁਰਦੇਵ ਸਿੰਘ।
ਗੁਰਚੇਤ ਸਿੰਘ, ਗੁਰਚੇਤ
ਨੋ ਨੋ ਨੋ।
ਗੁਰਦੇਵ ਸਿੰਘ ਸ਼ਾਪਕੀਪਰ।
ਹਾਂਜੀ ਹਾਂਜੀ।
ਉਸ ਦੀ ਗੱਲ ਕਰਦਾ ਮੈਂ, ਗੁਰਦੁਆਰਾ ਸਿੰਘ ਵਾਲਾ।
ਅੱਛਾ ਜੀ।
ਗੁਰਦੇਵ ਸਿੰਘ ਤੁਹਾਨੂੰ ਚੈਲੰਜਵਾਈ ਕਰਦਾ ਰਿਹਾ।
ਦੁਕਾਨਦਾਰ ਜਿਹੜਾ ਸੀ ਕਰਦਾ
ਉਹਨੇ ਸਿਰ ਬਣਾਇਆ, ਸੁਣ ਲਓ ਨਾ ਪਹਿਲਾਂ ਗੱਲ।
ਹਾਂਜੀ।
ਉਹਨੇ ਸਿਰ ਬਣਾਇਆ ਹੈਗਾ ਸੀ ਨਾ?
ਨਹੀਂ ਜੀ, ਨਹੀਂ।
ਗੁਰਦੇਵ ਸਿੰਘ ਨੇ ਸਿਰ ਮੁੰਨਿਆ ਹੋਇਆ ਸੀਗਾ?
ਉਹ ਸਿਰ ਤਾਂ ਮੁੰਨਿਆ ਹੋਇਆ ਸੀ, ਉਹਦਾ ਮੋਨਾ ਸੀ। ਹਾਂਜੀ ਹਾਂਜੀ ਹਾਂਜੀ।
ਉਹਨੇ ਇਸੇ ਜਿੱਦ ਚੋਂ ਕਿ ਤੁਸੀਂ ਕੌਣ ਹੋ ਤੇ ਮੈਨੂੰ ਇਹ ਕਰਨ ਵਾਲੇ, ਤੁਹਾਡੇ ਸਿਰ ਮੁੰਨ ਕੇ ਉਹ ਗੁਰਦੁਆਰੇ ਬੈਠਦਾ ਰਿਹਾ ਜਾ ਕੇ।
ਨਹੀਂ।
ਚੱਲ ਰਹੀ ਹੁੰਦੀ ਰਹੀ ਹੈ ਨਾ?
ਨਹੀਂ ਨਹੀਂ, ਵੇਖਿਓ ਜੀ, ਗੁਰਦੁਆਰੇ ਤਾਂ ਉਹ ਜਾਂਦਾ ਨਹੀਂ। ਗੁਰਦੁਆਰੇ ਤਾਂ ਆਮ ਕੋਈ ਜਿਵੇਂ ਕੋਈ ਪ੍ਰੋਗਰਾਮ ਹੁੰਦਾ ਮਰਗ ਦਾ, ਉਦੋਂ ਜਾਂਦਾ ਸੀ, ਕਿਉਂਕਿ ਆਮ ਆਪਾਂ ਗੱਲਾਂ ਸੁਣ ਕੇ ਕਹਿ ਦਿੰਦੇ ਆ, ਉੱਥੇ ਵਿਚਰਨ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ।
ਹਾਂਜੀ, ਉਹ ਵੈਸੇ ਕੋਈ ਬਹਿਸਬਾਜ਼ੀ ਨਹੀਂ ਸੀ, ਹਾਲਾਂਕਿ ਅੰਦਰ ਉਹ ਜ਼ਰੂਰ ਖਾਰ ਖਾਂਦਾ ਹੋਊਗਾ ਇਹਨਾਂ ਚੀਜ਼ਾਂ ਦੀ, ਕਿਉਂਕਿ ਮੈਂ ਜਦੋਂ 1 ਜੂਨ ਤੋਂ ਮੈਂ ਗਿਆ ਜੀ ਉੱਥੇ 12 ਸੰਨ 'ਚ ਗਿਆ, 1 ਜੂਨ ਤੋਂ ਹੀ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਗੁਰਮਤਿ ਦੀਆਂ। ਹਾਲਾਂਕਿ ਮੈਨੂੰ ਇਹ ਹੁਣ ਰੜਕਦੀ ਹੈ ਗੱਲ ਵੀ ਉੱਥੇ ਬਹੁਤ ਬੱਚੇ ਅੰਮ੍ਰਿਤਧਾਰੀ ਹੋ ਗਏ, ਗੁਰਮਤਿ ਨਾਲ ਸੰਬੰਧ ਰੱਖਣ ਲੱਗ ਗਏ, ਬੜੇ ਬੱਚੇ ਗ੍ਰੰਥੀ ਬਣ ਗਏ, ਬੜਿਆਂ ਨੇ ਗੱਤਕਾ ਸਿੱਖ ਲਿਆ। ਇਹ ਗੱਲਾਂ ਡੇਰੇ ਵਾਲਿਆਂ ਨੂੰ ਜਿਹੜੇ ਉਹ ਪੈਰੋਕਾਰ ਸੀ ਉਹਨਾਂ ਨੂੰ ਰਾਸ ਨਹੀਂ ਆਈਆਂ। ਉਹਨਾਂ ਨੇ ਹਾਲਾਂਕਿ ਮੈਨੂੰ ਊਂ ਤਾਂ ਉਹ ਦਵਲ ਨਹੀਂ ਸਕਦੇ ਸੀ, ਹੋ ਸਕਦਾ ਵੀ ਉਹਨਾਂ ਨੇ ਆਹ ਕਾਰਾ ਕਰਾ ਕੇ ਮੈਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਹੋਵੇ। ਹਾਲਾਂਕਿ ਉਦੋਂ ਪਹਿਲਾਂ ਕੋਈ ਗੁਰਮਤਿ ਦਾ ਉੱਥੇ ਪ੍ਰਚਾਰ ਸੀ। ਜਿਸ ਦਿਨ ਚੋਰੀ ਹੁੰਦੀ ਹੈ 1 ਜੂਨ ਨੂੰ, ਉਹਦੇ ਵੀ ਅਸੀਂ ਬੱਚਿਆਂ ਦੀਆਂ ਕਲਾਸਾਂ ਲਾਉਣੀਆਂ ਸੀਗੀਆਂ। 1 ਜੂਨ ਨੂੰ ਉਹਦੇ ਵੀ ਅਸੀਂ ਪਹਿਲੀ ਕਲਾਸ ਲਾਉਣੀ ਸੀ ਬੱਚੇ ਦੀ ਗੁਰਮਤਿ ਦੀ। ਮੈਂ ਆਪਦੀ ਤਨਦੇਹੀ ਨਾਲ ਉੱਥੇ ਜਾਣੀ ਦਾ ਪੂਰੀ ਸੇਵਾ ਕਰ ਰਿਹਾ ਸੀ, ਮੈਂ ਕੋਈ ਉੱਥੇ ਲਾਲਚ ਨਹੀਂ ਸੀ। ਮੈਨੂੰ 5 ਵਾਰੀ ਮੈਂ
ਸ਼੍ਰੋਮਣੀ ਕਮੇਟੀ ਵੱਲੋਂ ਸੀ, ਕਿਹਦੇ ਵੱਲੋਂ?
ਨਹੀਂ ਜੀ, ਮੈਂ ਲੋਕਲ ਕਮੇਟੀ ਵੱਲੋਂ ਸੀਗਾ। ਹਾਂਜੀ, ਮੈਂ 5 ਵਾਰੀ ਉਹਨਾਂ ਨੂੰ ਜਵਾਬ ਦਿੱਤਾ ਸੀ ਵੀ ਮੇਰੀ ਕੋਈ ਇੱਛਾ ਨਹੀਂ ਦਿੱਲੀ ਗੁਰਦੁਆਰੇ ਜਾਣ ਦੀ, ਕਿ ਤੁਸੀਂ ਰਹਿਣ ਦਿਓ। ਉਹ ਕਹਿੰਦੇ ਨਹੀਂ ਤੁਸੀਂ ਚੱਲੋ। ਬੱਚਿਆਂ ਤੇ ਬਹੁਤ ਅਸਰ ਹੈ, ਬੱਚੇ ਅੱਜ ਵੀ ਗੁਰਮਤਿ ਨਾਲ ਜੁੜੇ ਹੋਏ, ਅੱਜ ਵੀ ਕਲਾਸਾਂ ਲੱਗਦੀਆਂ ਉਵੇਂ। ਸਾਡੇ ਪ੍ਰਧਾਨ ਹੈ ਰਣਜੀਤ ਸਿੰਘ ਜੀ, ਉਹਨਾਂ ਨੂੰ ਬੜਾ ਟੌਰਚ ਕੀਤਾ ਗਿਆ, ਕਿਉਂਕਿ ਉਹ ਵੀ ਸਾਡਾ ਸਾਥ ਦਿੰਦੇ ਸੀ ਵੀ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਜਾਣੇ ਦਾ ਬੱਚੇ ਇਸ ਪਾਸੋਂ ਨਸ਼ਿਆਂ ਪਾਸੋਂ ਬਚ ਜਾਣ। ਹਾਲਾਂਕਿ ਇਹਨਾਂ ਨੂੰ ਇਹ ਚੀਜ਼ਾਂ ਨੇ ਲੋਕ ਡੇਰੇ ਨਾਲੋਂ ਟੁੱਟਣ ਲੱਗੇ ਸੀਗੇ। ਬੱਚੇ ਘਰੇ ਜਾ ਕੇ ਸਵਾਲ ਕਰਦੇ ਸੀ, ਸ਼ਬਦ ਗੁਰੂ ਦਾ ਤੇ ਦੇਹਧਾਰੀ ਦੇ ਵਿੱਚ ਫਰਕ ਪੁੱਛਦੇ ਸੀ ਘਰਦਿਆਂ ਨੂੰ ਵੀ ਆਪਾਂ ਦੇਹ ਨੂੰ ਮੰਨਦੇ ਆ ਵੀ ਗੁਰੂ ਸ਼ਬਦ ਤਾਂ ਇਹ ਕਹਿੰਦੇ ਆ। ਇਹੋ ਜਿਹੀਆਂ ਗੱਲਾਂ ਇਹਨਾਂ ਲੋਕਾਂ ਨੂੰ ਰਾਸ ਨਹੀਂ ਆਈਆਂ ਤੇ ਹੋ ਸਕਦਾ ਮੈਨੂੰ ਇਹ ਟਾਰਗੇਟ ਕੀਤਾ ਗਿਆ ਹੋਵੇ ਇਹਨਾਂ ਚੀਜ਼ਾਂ ਦਾ।
ਮੈਨੂੰ ਦੁੱਖ ਲੱਗਿਆ ਕੱਲ ਝੂਠ ਸੁਣ ਕੇ ਕਹਿ
ਜੋਰਾ ਸਿੰਘ ਕਮਿਸ਼ਨ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਜੋਰਾ ਸਿੰਘ ਕਮਿਸ਼ਨ ਤਾਂ ਝੂਠ ਮਾਰ ਰਹੇ ਆ ਜੀ ਸਰੇਆਮ। ਉਹ ਆਏ ਆ ਵੀ ਸਾਨੂੰ ਤਾਂ ਸਾਡੇ ਤਾਂ ਚੱਡੇ ਪਾੜ ਤੇ, ਮੇਰੇ ਤਾਂ ਸਿੰਘਣੀ ਹਜੇ ਮੈਂ ਹਸਪਤਾਲ 'ਚ ਹੁਣ ਦਵਾਈ ਦਵਾ ਕੇ ਆਇਆ, ਉਹ ਕਹਿੰਦੇ ਇਹਨਾਂ ਨੂੰ ਪੁੱਛਿਆ ਕੁਛ ਨਹੀਂਗਾ।
ਹਲੇ ਹੋਰ ਇੰਟਰੋਗੇਸ਼ਨ ਚਾਹੁੰਦੇ ਜੋਰਾ ਸਿੰਘ ਜੀ?
ਹਾਂਜੀ, ਉਹ ਸਾਨੂੰ ਆ ਕੇ ਪੁੱਛ ਲੈਣ, ਅਸੀਂ ਉਹਨਾਂ ਨੂੰ ਦੱਸ ਦਿਆਂਗੇ ਵੀ ਸਾਨੂੰ ਕਿਵੇਂ ਕੁੱਟਿਆ।
ਬਾਕੀ ਖੁਦ ਕੱਲ ਸਾਡੇ ਏਰੀਏ ਦਾ ਕੁਲਤਾਰ ਸਿੰਘ ਸੰਧਵਾਂ ਨਾਲ ਬੈਠੇ ਸੀਗੇ, ਉਹਨੂੰ ਫੋਨ ਲਾਇਆ ਸੀ, ਕਹਿੰਦੇ ਵੀ ਪ੍ਰੈਸ ਨੇ ਵੀਡੀਓ ਕੱਟ ਵੱਢ ਕੇ ਬਣਾਤੀ, ਸ਼ਾਇਦ ਉਹ ਲਾਈਵ ਹੀ ਚੱਲ ਰਹੀ ਸੀਗੀ, ਲਾਈਵ ਚੱਲ ਰਹੀ ਸੀ। ਉਹ ਝੂਠ ਬੋਲ ਰਿਹਾ, ਮੇਰੇ ਕੋਲ ਰਿਕਾਰਡਿੰਗ ਵੀ ਹੋਊਗੀ ਸ਼ਾਇਦ। ਉਹ ਕਹਿ ਰਿਹਾ ਵੀ ਕੱਟ ਕੇ ਉਹ ਸੀਗਾ, ਕਹਿੰਦੇ ਕੱਟ ਕੇ ਬਣਾਈ ਆ ਵੀਡੀਓ ਉਹ, ਪਰ ਉਹ ਲਾਈਵ ਚੱਲ ਰਹੀ ਸੀ।
ਤੁਸੀਂ ਆਪਣੀ ਇਸ ਚੀਜ਼ ਦੀ ਕਿਤੇ ਕੰਪਲੇਂਟ ਕੀਤੀ ਹੋਈ ਹੈ, ਜੋ ਤੁਹਾਡੇ ਨਾਲ ਟੌਰਚਰ ਹੋਇਆ, ਕਿਸੇ ਚੀਜ਼ ਇਸ ਬਾਰੇ ਕਿਤੇ ਕੰਪਲੇਂਟ ਕੀਤੀ ਹੈ?
ਸੁਣਨੀ ਸੀ ਕਿਸੇ ਨੇ?
ਦੇਖੋ ਜੀ, ਸਾਡੀ ਦੇਖੋ ਜੀ, ਸਾਡੇ ਨਾਲ ਤਾਂ ਸੁਣੀ, ਸਾਡੀ ਤਾਂ ਸੁਣੀ ਕਿਸੇ ਨੇ ਨਹੀਂ।
ਜਸਟਿਸ ਰਣਜੀਤ ਸਿੰਘ ਅੱਗੇ ਕੀਤੀ ਹੈ?
ਮੈਂ ਤਾਂ ਪਹਿਲੀ ਵਾਰ ਆ ਸਾਰਾ ਕੁਝ ਵੇਖਿਆ, ਮੈਂ ਤਾਂ ਮੀਡੀਆ ਦੇ ਸਾਹਮਣੇ ਆਇਆ, ਨਹੀਂ ਤਾਂ ਸਾਨੂੰ ਤਾਂ ਦਬਾਈ ਰੱਖਿਆ ਹੁਣ ਤੀਕ, ਸਾਨੂੰ ਕਿਸੇ ਦੇ ਸਾਹਮਣੇ ਨਹੀਂ ਆਉਣ ਦਿੱਤਾ ਗਿਆ।
ਨਹੀਂ, ਜਿਹੜਾ ਤੁਹਾਡੇ ਨਾਲ ਸਾਰਾ ਧੱਕਾ ਹੋਇਆ, ਤੁਸੀਂ ਜਸਟਿਸ ਰਣਜੀਤ ਸਿੰਘ ਕਮਿਸ਼ਨ
ਉਹਨਾਂ ਨੂੰ ਦੱਸਿਆ ਜੀ ਅਸੀਂ ਉਹਨਾਂ ਨੂੰ ਸਾਰਾ। ਹਾਲਾਂਕਿ ਸਾਨੂੰ ਇਹਨਾਂ ਨੇ ਜੋਰਾ ਸਿੰਘ ਨੇ 2 ਸਵਾਲ ਪੁੱਛੇ ਆ, ਉਹਨਾਂ ਨੇ 3-2.5 ਘੰਟੇ ਪੁੱਛਗਿੱਛ ਕੀਤੀ ਹੈ ਇਸ ਵਿਸ਼ੇ ਤੇ। ਅਸੀਂ ਸਾਰਾ ਕੁਝ ਦੱਸਿਆ ਉਹਨਾਂ ਨੇ। ਇਹਨਾਂ ਨੇ 2 ਸਵਾਲ ਪੁੱਛੇ ਆ, ਉਹ ਵੀ ਤੁਹਾਨੂੰ ਰਾਜਨੀਤਿਕ ਬੰਦਿਆਂ ਤੇ ਕਿਸੇ ਤੇ ਸ਼ੱਕ ਹੋਵੇ, ਆਹੀ ਸਵਾਲ ਪੁੱਛੇ।
ਸਿੰਘ ਉਹਨਾਂ ਨੂੰ ਜਿਹੜੀ ਆ ਗੱਲ ਤੁਸੀਂ ਅੱਜ ਦੱਸ ਰਹੇ ਹੋ ਵੀ ਤੁਹਾਨੂੰ ਇਦਾਂ ਕੁੱਟਿਆ, ਇਦਾਂ ਕੀਤਾ, ਇਹ ਜਿਹੜਾ ਤੁਹਾਡੇ ਨਾਲ ਧੱਕਾ ਹੋਇਆ, ਇਹ ਵੀ ਤੁਸੀਂ ਉਹਨਾਂ ਨੂੰ ਦੱਸਿਆ?
ਦੱਸਿਆ, ਰਣਜੀਤ ਸਿੰਘ ਨੂੰ ਦੱਸਿਆ ਜੀ ਅਸੀਂ, ਜਿਹੜਾ ਹੁਣ ਕਮਿਸ਼ਨ ਬਣੇ।
ਭਾਜੀ, ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਕੱਲ ਜੋਰਾ ਸਿੰਘ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਡੇਰਾ ਪ੍ਰੇਮੀਆਂ ਦੀ ਵੋਟ ਬੈਂਕ ਆਪ ਨੂੰ ਆਵੇ, ਇਸ ਕਰਕੇ ਸਾਰਾ?
ਨਹੀਂ, ਮੇਰਾ ਖਿਆਲ ਹੈ ਕਿ they are trying to score brownie points ਕਿ ਅਸੀਂ ਬਹੁਤ ਵੱਡਾ ਇੱਕ ਕਮਿਸ਼ਨ ਦਾ ਹੈੱਡ ਲੈ ਕੇ ਆਏ ਆ, ਨਾਟ ਰਿਅਲਾਈਜ਼ਿੰਗ ਕਿ ਇਹਦੇ ਅੰਦਰ ਕੰਟੈਂਟ ਕੀ ਹੈ। ਜਦੋਂ ਮੈਂ ਉਹਨਾਂ ਦੀ ਕੱਲ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਆ ਰਿਪੋਰਟ ਤੇ ਨਿਗਾਹ ਮਾਰੀ, ਉੱਥੇ ਲੰਮੀਆਂ ਚੀਜ਼ਾਂ ਸਾਰੀਆਂ।
ਉਹਨਾਂ ਨੂੰ
ਜਿਹੜਾ ਜ਼ੋਰਾ ਸਿੰਘ ਕਿਸੇ ਡੇਰੇ ਵਾਲਿਆਂ ਵੱਲ ਨੂੰ ਇੰਟਰੋਗੇਟ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਉਲਟਾ ਸਿੱਖ ਪ੍ਰੀਚਰਸ ਜਿਹੜੇ ਧਰਨੇ ਤੇ ਬੈਠੇ ਸੀ ਉਹਨਾਂ ਨੂੰ ਦੋਸ਼ੀ ਠਹਿਰਾਤਾ। ਕਿਸੇ ਵੱਡੇ ਤਾਕਤਵਰ ਬੰਦੇ ਦਾ ਨਾਮ ਨਹੀਂ ਲਿਆ। ਕਹਿੰਦਾ ਮੈਂ ਸੁਣਿਆ ਸੀ। ਕਦੀ ਕਮਿਸ਼ਨ ਕਹਿ ਸਕਦਾ ਕਿ ਮੈਂ ਸੁਣਿਆ ਸੀ ਕਿ ਕੁਝ ਵੱਡੇ big people are behind this?
ਨਹੀਂ, ਕੱਲ ਵੀ ਮੇਰੇ ਖਿਆਲ ਪ੍ਰੈਸ ਕਾਨਫਰੰਸ ਉਹਨਾਂ ਨੇ ਡੇਰਾ ਪ੍ਰੇਮੀਆਂ ਦਾ ਨਾਮ ਵਗੈਰਾ ਨਹੀਂ ਲਿਆ।
ਕਿਤੇ ਨਹੀਂ ਨਾ ਤਾਂ ਪ੍ਰੈਸ
ਮੈਂ ਉਹੀ ਕਹਿ ਰਿਹਾ,
ਨਹੀਂ ਰਿਹਾ ਜੀ।
ਉਹਦਾ।
ਤੁਹਾਨੂੰ ਲੱਗਦਾ ਕਿਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਵੋਟ ਬੈਂਕ ਆਕਰਸ਼ਿਤ ਕਰਨ ਦੀ ਸਾਰੀ ਤਿਆਰੀ ਹੈ?
ਦੇਖੋ, ਆਈ ਕੈਨੋਟ ਸੇ ਕਿ ਉਹਨਾਂ ਦਾ ਕੀ ਮਕਸਦ ਸੀ, but whatever they did yesterday was definitely trying to play politics over such a vital issue, number 1. Number 2, ਮੈਨੂੰ ਲੱਗਦਾ ਗੱਲ ਪਤਾ ਆ ਜਾਣੀ ਸਾਹਮਣੇ ਕਿ ਇਹਨੂੰ ਉਹਨਾਂ ਨੇ ਜੁਆਇਨ ਹੀ ਤਾਂ ਕਰਾਇਆ ਕਿ ਤੈਨੂੰ ਅਸੀਂ ਫਤਿਹਗੜ੍ਹ ਤੋਂ ਲੋਕ ਸਭਾ ਦੀ ਸੀਟ ਦਿਆਂਗੇ। ਹੁਣ ਉਹ ਉਹਨਾਂ ਦਾ ਕੈਂਡੀਡੇਟ ਬਣ ਗਿਆ ਔਰ ਉਹਨਾਂ ਦੇ ਕੈਂਡੀਡੇਟ ਬਣਨ ਵਜੋਂ ਉਹ ਇਦਾਂ ਦੇ ਆਫਟਰ ਥਾਟਸ ਕਰ ਰਿਹਾ। ਆਪਣੀ ਰਿਪੋਰਟ ਵਿੱਚ ਬਾਦਲਾਂ ਦਾ, ਅਕਾਲੀ ਦਲ ਦਾ, ਪੁਲਿਸ ਦਾ, ਸੈਣੀ ਦਾ ਕਿਤੇ ਨਾਮ ਨਹੀਂਗਾ। ਉਲਟਾ ਇਹਨਾਂ ਦੇ ਉੱਤੇ ਆ ਕੇ ਇਹਨਾਂ ਦੀ ਇੰਟਰੋਗੇਸ਼ਨ ਨਹੀਂ ਆ ਮੈਂ ਪੇਸ਼ ਕਰ ਦਿੱਤੇ ਅਸੀਂ ਤੁਹਾਡੇ ਕੋਲ ਅੱਜ ਸਾਰੇ। ਇਹ ਵਿਚਾਰੇ ਕਹਿੰਦੇ ਸਾਡਾ ਥਰਡ ਡਿਗਰੀ ਟੌਰਚਰ ਹੋਇਆ, ਸਾਨੂੰ ਸਾਡੀਆਂ ਔਰਤਾਂ ਨੂੰ ਕੁੱਟਿਆ ਗਿਆ, ਸਾਨੂੰ ਸੀਆਈਏ ਸਟਾਫ ਤੋਂ ਬਾਹਰ ਲਿਜਾ ਕੇ ਪ੍ਰਾਈਵੇਟ ਥਾਵਾਂ ਤੇ ਕੁੱਟਿਆ ਗਿਆ। ਉਹ ਕਹਿੰਦੇ ਨੇ ਕਿ ਮੈਨੂੰ ਕਿਸ ਤਰ੍ਹਾਂ ਨਾਲ
ਜਦੋਂ ਮੈਨੂੰ ਪਹਿਲੀ ਵਾਰ ਚੁੱਕਿਆ, ਜਦੋਂ ਮੇਰੇ ਯਾਨੀ ਕਿ ਬ੍ਰਦਰ ਇਨ ਲਾ ਤੇ ਮੇਰੀ ਵਾਈਫ ਨੂੰ ਤੇ ਮੇਰੇ ਬੱਚੇ ਨੂੰ ਤੇ ਮੇਰੀ ਸੱਸ ਨੂੰ ਵੀ ਚੱਕ ਲਿਆਂਦਾ ਸੀਗਾ ਇਹਨਾਂ ਨੇ ਮੁਕਤਸਰ ਸਾਹਿਬ ਤੋਂ।
ਤੁਹਾਡਾ ਇਹ ਸਾਰਾ ਟੌਰਚਰ ਕਦੋਂ ਕਦੋਂ ਦੀ ਗੱਲ ਹੈ, ਕਿੰਨੇ
ਇਹ ਸ਼ੁਰੂ ਹੋ ਗਿਆ ਸੀ ਟੌਰਚਰ ਮੇਰੇ ਤੇ 2 ਫਰਵਰੀ 2016 ਤੋਂ ਜੀ। ਉਸ ਤੋਂ ਬਾਅਦ ਕੀ ਆ, ਲਗਾਤਾਰ 3 ਸਾਲ ਚੱਲਦਾ ਰਿਹਾ ਜੀ। ਸੀਬੀਆਈ ਵਗੈਰਾ ਵੀ ਪੁੱਛਗਿੱਛ ਕਰਦੀ ਰਹੀ ਆ। ਅਸੀਂ ਲਾਈ ਡਿਟੈਕਸ਼ਨ ਟੈਸਟ ਵੀ ਕਰਾ ਕੇ ਆਏ ਆ ਜੀ ਸਾਰੇ ਜਾਣੇ। ਅਸੀਂ 5 ਜਾਣੇ ਗਏ ਸੀਗੇ ਲਾਈ ਡਿਟੈਕਸ਼ਨ ਟੈਸਟ ਕਰਾਉਣ।
ਤੁਸੀਂ ਐਸਆਈਟੀ ਦੇ ਮੂਹਰੇ ਪੇਸ਼ ਹੋਏ ਹੋ?
ਹਾਂਜੀ।
ਕਿਹੜੀ ਐਸਆਈਟੀ?
ਜਿਹੜੀ ਹੁਣੇ ਬਣੀ।
ਹਾਂਜੀ, ਉੱਥੇ ਮੇਰੇ ਫਾਦਰ ਸਾਹਿਬ ਜਾ ਕੇ ਆਏ ਆ ਜੀ। ਹਾਂਜੀ, ਜਾ ਕੇ ਆਏ ਆ ਜੀ ਮੇਰੇ ਫਾਦਰ ਸਾਹਿਬ ਜੀ।
ਕੈਪਟਨ ਵਾਲੀ ਜੀ।
ਉਹਨਾਂ ਨੂੰ ਇਹੀ ਦਿੱਤਾ ਵੀ ਸਾਡੇ ਨਾਲ ਧੱਕਾ ਹੋਇਆ ਜੀ।
ਵੈਸੇ ਤਾਂ ਇਹ ਜਿਹੜੀ ਐਸਆਈਟੀ ਬਣੀ ਹੋਈ ਸੀ ਖੱਟੜਾ ਸਾਹਿਬ ਦੀ, ਉਹ ਸਾਡੇ ਕੋਲੇ ਉੱਥੇ ਬਕਾਇਦਾ ਆਏ ਆ। ਸੀਆਈ ਸਟਾਫ ਦਾ ਐਸਐਸਪੀ ਸੀ ਸੁਲੱਖਣ ਸਿੰਘ, ਡੀਆਈਜੀ ਸਾਹਿਬ ਸੀਗੇ। ਉਹ ਸਾਨੂੰ ਇਹ ਕਹਿ ਕੇ ਗਏ ਆ ਵੀ ਜਾਤੀ ਤੌਰ ਤੇ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ, ਵੀ ਹੁਣ ਤੁਹਾਡਾ ਕੇਸ ਹੈ ਜਿਹੜਾ ਅਸੀਂ ਹੱਲ ਕਰ ਲਿਆ, ਬੰਦੇ ਫੜੇ ਗਏ ਆ ਦੋਸ਼ੀ, ਤੇ ਸਾਨੂੰ ਤੁਸੀਂ ਮਾਫ ਕਰ ਦਿਓ, ਵੀ ਅਸੀਂ ਤੁਹਾਡੇ ਤੇ ਕਰਨਾ ਨਹੀਂ ਚਾਹੁੰਦੇ ਸੀ, ਪਰ ਮਜਬੂਰੀ ਸਾਨੂੰ ਇਹ ਕਰਨਾ ਪਿਆ। ਕਿਉਂਕਿ ਉਹ ਸਾਰਾ ਕੁਝ ਤਾਂ ਕਹਿ ਗਏ ਤੇ ਜੋਰਾ ਸਿੰਘ ਹੁਣ ਸਰੇਆਮ ਝੂਠ ਮਾਰ ਰਿਹਾ ਇਹ ਗੱਲ ਦਾ।
ਜੋਰਾ ਸਿੰਘ ਨੇ ਨਵੀਂ ਛਿੰਝ ਛੇੜ ਦਿੱਤੀ ਹੈ ਜੀ ਹੁਣ ਵੀ ਸਿੱਖਾਂ ਦੇ ਉੱਤੇ ਹੀ ਇਹ ਉਹ ਕਰ ਰਹੇ ਆ।
ਹਾਂਜੀ, ਅਸਲ ਮੇ ਇਹ ਜਿਹੜਾ ਡੇਰਾ ਪ੍ਰੇਮੀਆਂ ਦਾ ਪੱਖ ਪੂਰ ਰਹੇ ਆ ਜੀ ਸਾਰਾ।
ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਜਦੋਂ ਤੁਸੀਂ ਆਪਣੇ ਬਿਆਨ ਦਿੱਤੇ, ਉਸ ਤੋਂ ਬਾਅਦ ਵੀ ਤੁਹਾਡਾ ਇਸ਼ੂ ਹਾਈਲਾਈਟ ਨਹੀਂ ਹੋਇਆ ਵੀ ਤੁਹਾਡੇ ਨਾਲ ਟੌਰਚਰ ਹੋਇਆ?
ਨਹੀਂ ਜੀ, ਅਸਲ ਵਿੱਚ ਤਾਂ ਜਦੋਂ ਜੋਰਾ ਸਿੰਘ ਨੇ ਪਹਿਲਾਂ ਵੀ ਇੱਕ ਬਿਆਨ ਲਵਾਇਆ ਸੀ ਜੀ, ਜਦੋਂ ਇਹਨਾਂ ਦੀ ਰਿਪੋਰਟ ਆਈ ਹੈ ਵੀ ਗ੍ਰੰਥੀ ਸਿੰਘ ਨੂੰ, ਗੁਰਦੁਆਰੇ ਦੇ ਪ੍ਰਧਾਨ ਨੂੰ ਪੁੱਛਿਆ ਨਹੀਂ ਗਿਆ। ਇਹ ਰਿਪੋਰਟ ਜੋਰਾ ਸਿੰਘ ਜੀ ਤੇ ਉਦੋਂ ਪਹਿਲਾਂ ਸਾਡੇ ਤੇ ਕਾਰਵਾਈ ਹੋਈ ਹੈ ਸਾਰੀ ਜੀ। ਉਹ ਜੋਰਾ ਸਿੰਘ ਦੀ ਰਿਪੋਰਟ ਨੇ ਸਾਡੇ ਜਣੇ ਦਾ ਚੱਡੇ ਪੜਵਾਏ ਆ, ਸਾਰਾ ਕੁਝ ਕੀਤਾ।
ਆ ਸੁਣ ਲਓ ਹੁਣ ਗੱਲ, this is the gist of the
ਇੱਕ ਅਜੀਤ ਤੇ ਖਬਰ ਲੱਗੀ ਸੀ ਵੀ ਗ੍ਰੰਥੀ ਸਿੰਘ ਨੂੰ ਨਹੀਂ ਪੁੱਛਿਆ, ਪ੍ਰਧਾਨ ਨੂੰ ਨਹੀਂ ਪੁੱਛਿਆ, ਕਮੇਟੀ ਨੂੰ। ਘੱਟ ਤੋਂ ਘੱਟ 15 ਬੰਦੇ ਕੁੱਟੇ ਗਏ ਜਿਹੜੇ ਕੰਮ ਤੋਂ ਨਕਾਰੇ ਆ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, 15 ਬੰਦੇ।
ਆਹ ਕਮਿਸ਼ਨ ਦੀ ਦੇਣ ਸੀ, ਇਸ ਬੋਗਸ ਕਮਿਸ਼ਨ ਦੀ, ਲੋਕਾਂ ਨੂੰ ਕੁਟਵਾਇਆ ਇਹਨੂੰ।
15 ਬੰਦੇ ਕੁੱਟੇ ਗਏ ਆ।
ਔਰ ਜਿਹੜੇ culprit ਸੀ।
ਹਾਲਾਂਕਿ ਇੱਕ ਬੰਦਾ ਜੀ ਇੱਕ ਦਿਮਾਗੀ ਤੌਰ ਤੇ ਮੈਂਟਲ ਹੋ ਗਿਆ, ਉਹ ਭੱਜ ਜਾਂਦਾ ਰਾਤ ਨੂੰ, ਇੰਨਾ ਉਹਨੂੰ ਟੌਰਚ ਕੀਤਾ ਗਿਆ ਜੀ।
ਨਹੀਂ, ਜੋਰਾ ਸਿੰਘ ਕਮਿਸ਼ਨ ਤੋਂ ਬਾਅਦ ਹੋਇਆ ਸਾਨੂੰ।
ਜੋਰਾ ਸਿੰਘ ਦੀ ਕਮਿਸ਼ਨ ਜਦੋਂ ਉਹਦੀ ਰਿਪੋਰਟ ਆਈ ਹੈ ਜੀ, ਜਦੋਂ ਉਦੋਂ ਇਹਨਾਂ ਨੇ ਇਹ ਬਿਆਨ ਦਿੱਤਾ ਵੀ ਇਹਨਾਂ ਬੰਦਿਆਂ ਨੂੰ ਪੁੱਛਿਆ ਨਹੀਂ ਗਿਆ।
ਮੈਂ ਪੜ੍ਹ ਕੇ ਸੁਣਾਇਆ ਤਾਂ ਹੈ ਤੁਹਾਨੂੰ, ਉਹਨੇ ਕਿਹਾ ਕਿ
ਹਾਂਜੀ, ਉਸ ਤੋਂ ਬਾਅਦ ਹੀ ਸਾਡੀ ਤਾਂ ਜਾਣੀ ਸਾਡੇ ਤੇ ਕੁੱਟਮਾਰ ਹੋਈ ਹੈ, ਫਿਰ ਕਤਲ ਕੇਸ ਵਿੱਚ ਸਾਨੂੰ ਜਾਂਦਾ।
ਜਿਸ ਤਰ੍ਹਾਂ ਹੁਣ ਇਹ ਬੰਦੇ ਨੇ, ਜਿਹੜਾ 15 ਬੰਦੇ ਕਹਿੰਦੇ ਜਿਹਨਾਂ ਨਾਲ ਟੌਰਚਰ ਹੋਇਆ, ਜਿਨ੍ਹਾਂ ਦਾ ਬਾਅਦ ਚ ਵੀ ਪਤਾ ਲੱਗਿਆ ਇਹਨਾਂ ਦਾ ਕਸੂਰ ਕੋਈ ਨਹੀਂ ਸੀ, ਉਹਨਾਂ ਨੂੰ ਕਿਸ ਤਰ੍ਹਾਂ ਨਿਆਂ ਮਿਲਣਾ ਚਾਹੀਦਾ ਹੈ? ਕੋਈ ਹਿਊਮਨ ਰਾਈਟ
ਮੈਂ ਤਾਂ ਤੁਹਾਨੂੰ ਦੱਸਿਆ, ਮੈਂ ਇਹਨਾਂ ਨਾਲ ਤਾਂ ਮੇਰਾ ਇੰਟਰੈਕਸ਼ਨ ਅੱਜ ਹੋਇਆ ਵਾ, ਕਿਉਂਕਿ ਮੈਨੂੰ ਸਨਕਦੀਪ ਨੇ ਕੱਲ ਕਿਹਾ ਕਿ ਜਿਹੜੇ ਗ੍ਰੰਥੀ ਸਾਹਿਬ ਨੂੰ ਕੁੱਟਿਆ ਗਿਆ ਸੀਗਾ, ਇਹ ਜੋਰਾ ਸਿੰਘ ਕਹਿੰਦਾ ਵਾ ਕਿ ਕੋਈ ਪੁੱਛਿਆ ਨਹੀਂ ਗਿਆ, ਇਹ ਤਾਂ ਵਿਚਾਰੇ ਦੇ ਚੱਡੇ ਪਾੜ ਦਿੱਤੇ ਕਿ then we thought ਕਿ ਮੈਂ was here in my constituency, ਮੈਂ ਸੋਚਿਆ ਕਿ ਮੈਂ ਐਟਲੀਸਟ ਪ੍ਰੈਸ ਨੂੰ ਤੇ ਲੋਕਾਂ ਨੂੰ ਸੱਚਾਈ ਤਾਂ ਪਤਾ ਲੱਗਣੀ ਚਾਹੀਦੀ ਹੈ। ਇਹਨਾਂ ਬਾਰੇ ਮੈਨੂੰ ਘੱਟ ਇਲਮ ਸੀਗਾ, ਲੇਕਿਨ ਮੈਂ ਰੁਪਿੰਦਰ ਨੂੰ ਤੇ ਉਹਦਾ ਭਰਾ ਜਸਵਿੰਦਰ, ਉਹਨਾਂ ਦੇ ਕੋਲ ਪ੍ਰੋਬੇਬਲੀ ਮੈਡੀਕਲ ਰਿਪੋਰਟਸ ਵੀ ਆ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਟੌਰਚਰ ਹੋਇਆ ਸੀਗਾ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਓ, ਤੁਹਾਨੂੰ ਮੈਂ ਡੀਜੀਪੀ ਦੇ ਆਪ ਲੈ ਕੇ ਚੱਲੂੰਗਾ। ਮੈਂ ਲੀਡਰ ਆਫ ਆਪੋਜੀਸ਼ਨ ਸੀ ਸ਼ਾਇਦ ਉਸ ਵੇਲੇ। ਮੈਂ ਤੁਹਾਨੂੰ ਆਪ ਲੈ ਕੇ ਚੱਲੂੰਗਾ ਤੇ ਮੈਂ FIR ਦਰਜ ਕਰਾਉਂਗਾ ਪੁਲਿਸ ਵਾਲਿਆਂ ਤੇ, ਤੇ ਨਾਲ ਸੁਖਬੀਰ ਤੇ ਵੀ ਹੋਣੀ ਚਾਹੀਦੀ, because ਉਹਨੇ ਉਦੋਂ ਬਿਆਨ ਦਿੱਤਾ ਸੀ ਪੁਲਿਸ ਹੈੱਡਕੁਆਰਟਰਸ ਬਹਿ ਕੇ ਡੀਜੀਪੀ ਦੇ ਨਾਲ ਕਿ ਟੋਟਲ ਬੇਅਦਬੀ ਦੇ ਆਹ ਦੋ ਅੰਮ੍ਰਿਤਧਾਰੀ ਜਿਹੜੇ ਸਿੱਖ ਭਰਾ ਨੇ, ਇਹ ਜ਼ਿੰਮੇਵਾਰ ਨੇ, ਜਿਹੜੇ ਜਸਵਿੰਦਰ ਤੇ ਰੁਪਿੰਦਰ ਸੀਗੇ। ਤੇ ਉਸ ਤੋਂ ਬਾਅਦ ਇਹ ਨਾਡਾ ਸਾਹਿਬ ਮੱਥਾ ਵੀ ਟੇਕਣ ਗਏ ਨੇ। So FIR should be against Sukhbir, because ਇਹ ਜਿਹੜਾ ਸਾਰਾ ਟੌਰਚਰ ਹੋਇਆ ਇਹਨਾਂ ਲੋਕਾਂ ਦੇ ਨਾਲ, ਅਲਟੀਮੇਟਲੀ ਹੁੰਦਾ ਤਾਂ ਦੇਖੋ ਜੀ ਪੁਲਿਸ ਦੇ ਸਭ ਕੁਝ। ਉਸ ਵਕਤ ਹੋਮ ਮਿਨਿਸਟਰ ਸੀ ਸੁਖਬੀਰ ਬਾਦਲ, ਔਰ ਬਾਦਲ ਸਾਹਿਬ ਇੱਕ ਵਾਰੀ ਨਹੀਂ ਮੈਂ ਸੁਣਿਆ ਉਹਨਾਂ ਨੂੰ ਅਸੈਂਬਲੀ 'ਚ ਕਿ ਚੀਫ ਮਿਨਿਸਟਰ ਦੀ ਨਿਗਾਹ ਇੰਨੀ ਤਕੜੀ ਆ ਕਿ ਪੰਜਾਬ ਦੇ ਵਿੱਚ ਕੀੜੀ ਵੀ ਮੇਰੀ ਮਰਜ਼ੀ ਤੋਂ ਬਗੈਰ ਨਹੀਂ ਹਿੱਲ ਸਕਦੀ, ਕੀੜੀ ਵੀ ਨਹੀਂ ਮੇਰੇ ਤੋਂ ਬਗੈਰ। ਇਹ ਪੰਜਾਬ ਦੀ ਵਿਧਾਨ ਸਭਾ 'ਚ ਆਫੀਸ਼ੀਅਲ ਰਿਕਾਰਡ 'ਚ ਚੀਫ ਮਿਨਿਸਟਰ ਕਹਿੰਦੇ ਨੇ ਕਿ ਮੇਰੀ ਨਿਗਾਹ ਇੰਨੀ ਰੱਖੀ ਹੋਈ ਮੈਂ ਪੰਜਾਬ ਦੇ ਉੱਤੇ ਕਿ ਪੰਜਾਬ ਵਿੱਚ ਕੋਈ ਅਗਰ ਕੀੜੀ ਵੀ ਚੱਲਦੀ ਹੈ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਲੱਗਦਾ ਪਤਾ। ਤੇ ਪੁਲਿਸ ਤਾਂ ਤੁਹਾਨੂੰ ਪਤਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਇੱਕ ਮਿੰਟ ਸਾਹ ਨਹੀਂ ਸੀ ਲੈਂਦੀ। So we are of the confirmed opinion ਕਿ ਜਿਹੜੀ ਗੋਲੀ ਚੱਲੀ ਬਹਿਬਲ ਕਲਾਂ ਦੇ ਵਿੱਚ, ਉਹ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਚੱਲੀ ਆ। ਪ੍ਰਕਾਸ਼ ਸਿੰਘ ਬਾਦਲ ਦਾ 2 ਵਜੇ ਰਾਤ ਨੂੰ 14 ਅਕਤੂਬਰ ਨੂੰ ਡੀਜੀਪੀ ਨੂੰ ਟੈਲੀਫੋਨ ਕਰਨ ਦਾ ਮਤਲਬ ਹੋਰ ਕੋਈ ਨਹੀਂ ਸੀਗਾ। ਹੁਣ ਭਾਵੇਂ ਅਮਰਿੰਦਰ ਸਿੰਘ ਹੁਣੀ ਬਚਾਈ ਜਾਣ, ਹਾਈ ਕੋਰਟ ਵਿੱਚ ਸਟੇ ਲਿਆਉਣ, ਕੁਝ ਕਰ ਲੈਣ, that is another matter, but the real culprits are these people.
ਨਵਾਂ ਇਹ ਹੈਗਾ ਕਿ ਰੁਪਿੰਦਰ ਤੇ ਜਸਵਿੰਦਰ,
ਇਹ ਬੰਦੇ ਸਾਰੇ।
ਨਹੀਂ, ਇੱਕ ਮਿੰਟ ਸੁਣੋ ਜੀ। ਕੀ ਇਹਨਾਂ ਨੂੰ ਤੁਸੀਂ ਇਨਸਾਫ ਲਈ ਹਾਈ ਕੋਰਟ ਤੇ ਲੈ ਕੇ ਜਾਂ ਕਿਸੇ ਹੋਰ ਕੋਰਟ ਦਾ ਜਾਂ ਸਿੱਟ ਅੱਗੇ ਪੇਸ਼ ਕਰੋਗੇ ਵੀ ਆਹ?
ਕਿਉਂ ਨਹੀਂ ਲੈ ਕੇ ਜਾਵਾਂਗੇ ਜੀ, ਡੈਫੀਨਿਟਲੀ ਲੈ ਕੇ ਜਾਵਾਂਗੇ, because ਮੈਂ ਉਹਨਾਂ ਉਹ ਦੋ ਭਰਾ ਮੇਰੇ ਕੋਲ ਨਾ, ਜਿਹੜੀ ਗੱਲ ਤੁਸੀਂ ਪੂਰੀ ਨਹੀਂ ਸੁਣੀ, ਉਹ ਡਰ ਗਏ।
ਉਹ ਸੁਣਨੀ ਮੈਂ ਗੱਲ ਤੁਹਾਡੀ।
They are afraid because system.
ਨਹੀਂ, ਉਹ ਤਾਂ ਨਵੀਂ ਗੱਲ ਹੈ ਕਿ
ਇਹਨਾਂ ਨੂੰ ਅਸੀਂ ਜਿੰਨੇ ਵੀ ਹੋਣਗੇ, 15 ਆਦਮੀ ਹੋਣਗੇ ਜਿਹੜੇ ਟੌਰਚਰ ਹੋਏ ਨੇ, ਮੈਂ ਇਹਨਾਂ ਦੇ ਘਰਾਂ ਵਿੱਚ ਪਰਸਨਲੀ ਵਿਜ਼ਿਟ ਕਰੂੰਗਾ। ਮੈਂ ਪਰਸੋਂ ਜਾ ਰਿਹਾ ਫਰੀਦਕੋਟ ਫॉਰ ਦਿਸ ਪਰਪਸ। ਮੈਂ ਇਹਨਾਂ ਦੇ ਘਰਾਂ ਵਿੱਚ ਜਾ ਕੇ ਇਹਨਾਂ ਨੂੰ ਇਕੱਠੇ ਕਰਕੇ ਇਹਨਾਂ ਦੇ ਕੋਲ ਅਗਰ ਕੋਈ ਰੈਲੇਵੈਂਟ ਰਿਕਾਰਡ ਹੋਊਗਾ ਤਾਂ we will try to move the appropriate forums of justice, whether it is the SIT first, ਜਿਹੜੀ ਹੁਣ ਕਰ ਰਹੀ ਹੈ ਤਹਿਕੀਕਾਤ। Second forum could be the Human Rights Commission, although it is toothless, although it is no powers. But finally then I feel ਕਿ ਹਾਈ ਕੋਰਟ ਜਾਣ ਵਾਲਾ ਵੀ ਇਹਨਾਂ ਦਾ ਰਿਕਾਰਡ ਹੋਊਗਾ ਤਾਂ ਅਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਜਾਂ ਇਹਨਾਂ ਵੱਲੋਂ ਰਿਟ ਪਟੀਸ਼ਨ ਕਰਾ ਕੇ we will try to seek justice and we will seek FIR against all those people ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਇੰਟਰੋਗੇਟ ਕਰਵਾਇਆ, ਔਰ ਇਸ ਕਨਸਪੀਰੇਸੀ ਵਿੱਚ ਜੋਰਾ ਸਿੰਘ ਵੀ ਸ਼ਾਮਿਲ ਹੈ ਜੱਜ, ਕਿਉਂਕਿ ਉਹਦੇ ਆਬਜ਼ਰਵੇਸ਼ਨ ਤੋਂ ਬਾਅਦ ਉਹਦੀ ਰਿਪੋਰਟ ਮੈਂ ਤੁਹਾਨੂੰ ਆ ਸਾਰੇ ਪੇਜਸ, ਜਿਹੜੇ ਤਿੰਨ ਪੇਜਸ ਮੈਂ ਤੁਹਾਨੂੰ ਈਮੇਲ ਕਰੂੰਗਾ, ਇਹ ਸਾਰੀ ਜਿਹੜੀ ਆਬਜ਼ਰਵੇਸ਼ਨ ਹੈ ਜੋਰਾ ਸਿੰਘ ਦੀ ਰਿਪੋਰਟ ਤੋਂ ਬਾਅਦ ਇਹਨਾਂ ਨੂੰ ਟੌਰਚਰ ਹੋਇਆ ਵਾ।
Bureau report.